ਵਾਹਿਗੁਰੂ ਸਾਹਿਬ ਜੀ। ਡੰਡੋਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਅਗੰਮ ਅਗੋਚਰ ਸੱਚ ਸਾਹਿਬ ਮੇਰਾ। ਨਾਨਕ ਬੋਲੇ ਬੁਲਾਇਆ ਤੇਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਬੇਸ਼ੁਮਾਰ ਅਥਾਹ ਅਗਣਤ ਅਤੁੱਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਤੀਜਾ। ਮੈਂ ਕਾਮਣ ਮੇਰਾ ਕੰਤ ਕਰਤਾਰ, ਜਿਹਾ ਕਰਾਏ ਤੇਹਾ ਕਰੀ ਸਿਗਾਰ। ਮੈਂ ਕਾਮਣ ਮੇਰਾ ਕੰਤ ਕਰਤਾਰ, ਜਿਹਾ ਕਰਾਏ ਤੇਹਾ ਕਰੀ ਸਿਗਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ, ਸਤ ਸੰਗਤ ਦਾ ਅਮੋਲਕ ਸਮਾਂ ਬਖਸ਼ਿਆ ਹੈ। ਇਸ ਪਾਵਨ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੀ ਜੋ ਲੜੀਵਾਰ ਕਥਾ ਚੱਲ ਰਹੀ ਹੈ, ਤਿਸ ਦੇ ਤਹਿਤ ਭੈਰੋ ਰਾਗ ਦੇ ਅੰਦਰ ਇਸ ਸਮੇਂ ਗੁਰੂ ਅਮਰਦਾਸ ਮਹਾਰਾਜ ਜੀ ਰੂਹਾਨੀ ਅੰਮ੍ਰਿਤਮਈ ਦਾਤਾਂ ਸ਼ਬਦ ਦੁਆਰਾ ਵੰਡ ਰਹੇ ਹਨ। ਆਪਣੇ ਹਿਰਦੇ ਦੀ ਝੋਲੀ ਅੱਗੇ ਕਰਕੇ ਸਤਿਗੁਰੂ ਪਾਸੋਂ ਇਹ ਦਾਤਾਂ ਲਈਏ, ਸ਼ਬਦ ਦੀ, ਬਾਣੀ ਦੀ ਜਿਹੜੀ ਓਟ ਹੈ ਉਹ ਲੈ ਸਕੀਏ, ਸ਼ਬਦ ਦੇ ਨਾਲ ਬਾਣੀ ਨਾਲ ਜੁੜ ਸਕੀਏ। ਸੋ ਚੱਲ ਰਹੀ ਪਾਵਨ ਬਾਣੀ ਦੀ ਲੜੀਵਾਰ ਕਥਾ ਵਿਚਾਰ ਦੇ ਤਹਿਤ ਗਿਆਰਾਂ ਸੌ ਅਠਾਈ ਅੰਗ ਤੇ ਗੁਰੂ ਅਮਰਦਾਸ ਮਹਾਰਾਜ ਜੀ ਜੋ ਬਖਸ਼ਿਸ਼ ਕਰ ਰਹੇ ਹਨ, ਸਤਿਗੁਰੂ ਜੀ ਦਾ ਇੱਥੇ ਇਹ ਚੌਥਾ ਸ਼ਬਦ ਹੈ। ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਉੱਤਮ ਜਗਿਆਸੂ ਦੀ ਅਵਸਥਾ ਨੂੰ ਬਿਆਨ ਕੀਤਾ ਹੈ। ਤਿੰਨ ਪ੍ਰਕਾਰ ਦੇ ਜਗਿਆਸੂ ਹੋਇਆ ਕਰਦੇ ਨੇ, ਉੱਤਮ, ਮੱਧਮ, ਕਨਿਸ਼ਟ। ਤਿੰਨੇ ਪ੍ਰਕਾਰ ਦੇ ਜਗਿਆਸੂਆਂ ਬਾਬਤ ਗੁਰਬਾਣੀ ਦੇ ਵਿੱਚ ਜ਼ਿਕਰ ਆਇਆ ਹੈ। ਜਿਹੜਾ ਨੀਚ ਭਾਵ ਦਾ ਜਗਿਆਸੂ ਹੁੰਦਾ ਹੈ, ਉਹਦਾ ਕਰਮ ਕੀ ਹੁੰਦਾ ਹੈ? ਉਹ ਵੀ ਧਾਰਮਿਕ ਅਸਥਾਨਾਂ ਤੇ ਜਾਂਦਾ ਹੈ, ਧਾਰਮਿਕ ਕਰਮ ਕਰਦਾ ਹੈ, ਪਰ ਉਹਦੇ ਜੀਵਨ ਵਿੱਚ ਇੱਕ ਪੈਸੇ ਦਾ ਵੀ ਉਸ ਨੂੰ ਲਾਭ ਨਹੀਂ ਮਿਲਦਾ। ਗੁਰਬਾਣੀ ਨੇ ਆਖਿਆ ਹੈ, ਮਨਮੁਖ ਪੱਥਰ ਸੈਲ ਹੈ, ਧ੍ਰਿਗ ਜੀਵਨ ਫੀਕਾ। ਜਲ ਮੈਂ ਕੇਤਕ ਰਾਖੀਐ, ਅਬ ਅੰਤਰ ਸੂਕਾ। ਜਿਵੇਂ ਪੱਥਰ ਨੂੰ ਪਾਣੀ ਵਿੱਚ ਜਿੰਨਾ ਚਿਰ ਮਰਜ਼ੀ ਰੱਖੋ, ਕਿੰਨਾ ਸਖਤ ਲੋਹਾ ਹੈ, ਉਹ ਵੀ ਸਮਾਂ ਪਾ ਕੇ ਗਲ ਜਾਂਦਾ ਹੈ। ਕਿੰਨੀ ਮੋਟੀ ਲੱਕੜ ਹੋਵੇ, ਭਾਵ ਕੋਈ ਵੀ ਸਖਤ ਤੋਂ ਸਖਤ ਚੀਜ਼ ਹੈ, ਉਹ ਪਾਣੀ ਵਿੱਚ ਗਲ ਜਾਂਦੀ ਹੈ। ਪਰ ਪੱਥਰ ਐਸਾ ਹੈ, ਇਹਨੂੰ ਕਿੰਨਾ ਸਮਾਂ ਮਰਜ਼ੀ ਰੱਖੋ, ਕਿੰਨੇ ਸਾਲ ਰੱਖੋ, ਉਹ ਕਦੇ ਗਲਦਾ ਨਹੀਂ ਹੈ। ਮਨਮੁਖ ਕਿਹਾ ਗਿਆ, ਉਹਨੂੰ ਕਨਿਸ਼ਟ ਆਖਿਆ ਗਿਆ ਹੈ। ਤੇ ਉਹ ਗੁਰੂ ਜਿਵੇਂ ਸਾਧੂ ਦੀਆਂ ਨਿਸ਼ਾਨੀਆਂ ਛੇ ਦਸੀਆਂ ਨੇ ਮਹਾਰਾਜ ਜੀ ਨੇ ਸੰਸਕ੍ਰਿਤੀ ਦੇ ਸ਼ਲੋਕ ਅੰਦਰ, ਇਸ ਤਰ੍ਹਾਂ ਹਰ ਇੱਕ ਚੀਜ਼ ਦੀ ਨਿਸ਼ਾਨੀ ਦੱਸੀ ਹੈ। ਉਹਦਾ ਜੀਵਨ ਅੱਗੇ ਜਾ ਕੇ ਬਦਲ ਸਕਦਾ ਹੈ ਤੇ ਬਦਲ ਵੀ ਜਾਂਦਾ ਹੈ। ਕਿਸੇ ਇੱਛਾ ਦੇ ਅਧੀਨ ਬਾਣੀ ਪੜ੍ਹੀ ਗਿਆ, ਇੱਛਾ ਪੂਰੀ ਹੋ ਗਈ, ਕਈ ਤਾਂ ਹਟ ਜਾਂਦੇ ਨੇ, ਪਰ ਕੋਈ ਉਹਨਾਂ ਦੇ ਵਿੱਚੋਂ ਅੱਗੇ ਚੱਲ ਪੈਂਦਾ, ਨਹੀਂ ਹੁਣ ਹੋਰ ਬਾਣੀ ਪੜ੍ਹਨੀ ਹੈ, ਹੋਰ ਨਾਮ ਜਪਣਾ ਹੈ। ਤੀਸਰਾ ਹੁੰਦਾ ਹੈ ਜਿਹੜਾ ਉੱਤਮ ਜਗਿਆਸੂ ਸਭ ਨਾਲੋਂ, ਉਹ ਸ਼ਬਦ ਨੂੰ ਸੁਣਦਾ, ਵਿਚਾਰਦਾ ਤੇ ਆਪਣੇ ਜੀਵਨ ਨੂੰ ਬਦਲ ਲੈਂਦਾ ਹੈ। ਉਹ ਕਿਸੇ ਇੱਛਾ ਦੇ ਅਧੀਨ ਫਿਰ ਬਾਣੀ ਨਹੀਂ ਪੜ੍ਹਦਾ, ਨਾਮ ਨਹੀਂ ਜਪਦਾ। ਬਾਣੀ ਤੋਂ, ਨਾਮ ਤੋਂ, ਰੱਬ ਤੋਂ, ਗੁਰੂ ਤੋਂ ਸਦਕੇ ਜਾਂਦਾ ਹੈ। ਦੁਨੀਆ ਦਾ ਕੋਈ ਵੀ ਲਾਲਚ ਉਹਨੂੰ ਡੁਲਾ ਨਹੀਂ ਸਕਦਾ। ਜਿਹੜਾ ਮੱਧਮ ਭਾਵ ਦਾ ਹੁੰਦਾ ਉਹਨੂੰ ਡੁਲਾਇਆ ਜਾ ਸਕਦਾ ਹੈ ਵੀ ਇੱਥੇ ਤੇਰੀ ਗੱਲ ਨਹੀਂ ਬਣੀ, ਆ ਜਾ ਤੈਨੂੰ ਹੋਰ ਥਾਂ ਤੇ ਲੈ ਕੇ ਚੱਲਦੇ ਆ, ਉੱਥੇ ਜਾ ਕੇ ਤੂੰ ਸੇਵਾ ਕਰੇਗਾ, ਤੈਨੂੰ ਇਹ ਕੁਝ ਮਿਲ ਜਾਵੇਗਾ। ਪਰ ਜਿਹੜਾ ਉੱਤਮ ਜਗਿਆਸੂ ਹੁੰਦਾ ਕਿਸੇ ਵੀ ਹਾਲਤ ਵਿੱਚ ਡੋਲਦਾ ਨਹੀਂ। ਆਪਾਂ ਵੇਖ ਸਕਦੇ ਹਾਂ ਇਤਿਹਾਸ ਦੇ ਅੰਦਰ ਗੁਰੂ ਕੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਸ਼ਹੀਦੀਆਂ ਪ੍ਰਾਪਤ ਕੀਤੀਆਂ, ਭਾਈ ਮਣੀ ਸਿੰਘ ਜੀ ਬੰਦ ਬੰਦ ਕਟਾਏ, ਬਾਬਾ ਦੀਪ ਸਿੰਘ ਜੀ, ਹੋਰ ਪਤਾ ਨਹੀਂ ਕਿੰਨੇ ਗੁਰੂ ਕੇ ਲਾਲ, ਗੁਰੂ ਕੇ ਸਿੱਖ ਜਿਨ੍ਹਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਪਰ ਡੋਲੇ ਨਹੀਂ ਹਨ। ਮਹਾਰਾਜ ਸੱਚੇ ਪਾਤਸ਼ਾਹ ਇੱਥੇ ਉੱਤਮ ਜਗਿਆਸੂ ਦੀ ਅਵਸਥਾ ਨੂੰ ਬਿਆਨ ਕਰ ਰਹੇ ਹਨ। ਉੱਤਮ ਜਗਿਆਸੂ ਇਸ ਤਰ੍ਹਾਂ ਹੁੰਦਾ ਜਿਵੇਂ ਪਤੀਵਰਤਾ ਇਸਤਰੀ ਹੁੰਦੀ ਹੈ। ਪਰ ਅੱਜ ਸੰਸਾਰ ਦੇ ਵਿੱਚ ਬਹੁਤ ਘੱਟ ਪਤੀਵਰਤ ਇਸਤਰੀ ਮਿਲੇਗੀ। ਪਤੀਵਰਤ ਇਸਤਰੀ ਦੀ ਬੜੀ ਵੱਡੀ ਤਪੱਸਿਆ ਹੁੰਦੀ ਹੈ, ਉਹਦੀ ਬੜੀ ਵੱਡੀ ਸਾਧਨਾ ਸ਼ਕਤੀ ਹੁੰਦੀ ਉਹਦੇ ਵਿੱਚ। ਮਹਾਰਾਜ ਸੱਚੇ ਪਾਤਸ਼ਾਹ ਉਪਦੇਸ਼ ਕਰ ਰਹੇ ਨੇ, ਅੰਮ੍ਰਿਤ ਬਚਨਾਂ ਨਾਲ ਜੁੜੀਏ। ਭੈਰੋ ਮਹੱਲਾ ਤੀਜਾ।
ਭੈਰੋ ਰਾਗ ਮਹੱਲਾ ਤੀਜਾ। ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰ ਰਹੇ ਨੇ, ਮੈਂ ਕਾਮਣ ਮੇਰਾ ਕੰਤ ਕਰਤਾਰ। ਉੱਤਮ ਜਗਿਆਸੂ ਕਹਿੰਦਾ ਹੈ, ਮੇਰਾ ਰੱਬ ਨਾਲ ਹੁਣ ਇਸ ਤਰ੍ਹਾਂ ਪਿਆਰ ਹੈ ਜਿਵੇਂ ਪਤੀ ਤੇ ਪਤਨੀ ਦਾ ਹੁੰਦਾ ਹੈ, ਸੁਹਾਗਣ ਦਾ ਆਪਣੇ ਪਤੀ ਨਾਲ ਹੁੰਦਾ ਹੈ। ਸਾਰੀਆਂ ਇਸ ਤਰ੍ਹਾਂ ਦੀ ਪ੍ਰੀਤ ਨਹੀਂ ਹੁੰਦੀ, ਸਾਰੀਆਂ ਇਸਤਰੀਆਂ ਸੁਹਾਗਣਾਂ ਵੀ ਨਹੀਂ ਹੁੰਦੀਆਂ। ਸੁਹਾਗਣ ਉਸੇ ਨੂੰ ਕਿਹਾ ਗਿਆ ਹੈ ਜਿਹਨੇ ਸੌ ਪਰਸੈਂਟ ਪਤੀਵਰਤਾ ਧਰਮ ਨੂੰ ਪਾਲਣਾ ਕੀਤਾ ਹੈ। ਕਾਮਣ ਵੈਸੇ ਤੰਤ ਸ਼ਾਸਤਰ ਦੇ ਅਨੁਸਾਰ ਮਾਰਨ ਵਾਲੇ, ਮਨ ਮੋਹਨ ਕਰਨ ਵਾਲੇ ਮੰਤਰ ਤੰਤਰ ਨੂੰ ਆਖਿਆ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਮੈਂ ਕਾਮਣ ਭਾਵ ਇਸਤਰੀ, ਮੇਰਾ ਕੰਤ ਕਰਤਾਰ, ਮੇਰਾ ਮਾਲਕ ਕੰਤ ਕੌਣ ਹੈ, ਮੇਰਾ ਖਸਮ ਕੌਣ ਹੈ? ਕਰਤਾਰ ਵਾਹਿਗੁਰੂ। ਤੇ ਮੈਂ ਕੈਸੀ ਇਸਤਰੀ ਹਾਂ, ਜਿਹਾ ਕਰਾਏ ਤੇਹਾ ਕਰੀ ਸਿਗਾਰ। ਬਹੁਤਾਤ ਗਿਣਤੀ ਵਿੱਚ ਜਿਹੜੀਆਂ ਇਸਤਰੀਆਂ ਬੀਬੀਆਂ ਸ਼ਿੰਗਾਰ ਕਰਦੀਆਂ ਨੇ, ਉਹ ਆਪਣੇ ਪਤੀ ਦੀ ਪ੍ਰਸੰਨਤਾ ਵਾਸਤੇ ਨਹੀਂ ਕਰਦੀਆਂ, ਬਲਕਿ ਸੰਸਾਰ ਨੂੰ ਦਿਖਾਉਣ ਵਾਸਤੇ ਕਰਦੀਆਂ ਹਨ। ਕਿਉਂਕਿ ਉਹਨਾਂ ਦੇ ਜੀਵਨ ਦੇ ਵਿੱਚ ਪਤੀਵਰਤਾ ਧਰਮ ਪਰਪੱਕ ਨਹੀਂ ਹੈ। ਮਹਾਰਾਜ ਕਹਿੰਦੇ ਜਿਹੜੀ ਸੁਹਾਗਣ ਹੈ ਨਾ, ਜਿਹੜੀ ਪਤੀਵਰਤਾ ਇਸਤਰੀ ਹੈ, ਉਹ ਸ਼ਿੰਗਾਰ ਕਰਦੀ ਹੈ, ਉਹ ਸ਼ਿੰਗਾਰ ਕਰਦੀ ਹੈ ਜਿਹੜਾ ਪਤੀ ਨੂੰ ਭਾਵੇ। ਸ਼ਿੰਗਾਰ ਕੇਵਲ ਚਿਹਰੇ ਦਾ ਨਹੀਂ, ਬਲਕਿ ਸ਼ੁਭ ਗੁਣ ਜੀਵਨ ਵਿੱਚ ਧਾਰਨ ਕਰਨੇ, ਘਰ ਦੇ ਕੰਮਾਂ ਨੂੰ ਸਵਾਰਨਾ, ਇਹ ਸਾਰਾ ਸ਼ਿੰਗਾਰ ਦੇ ਵਿੱਚ ਹੀ ਆ ਜਾਂਦਾ ਹੈ। ਜਿਹਾ ਕਰਾਏ ਤੇਹਾ ਕਰੀ ਸ਼ਿੰਗਾਰ, ਮੈਂ ਉਸ ਤਰ੍ਹਾਂ ਦਾ ਸ਼ਿੰਗਾਰ ਕਰਦੀ ਹਾਂ ਜਿਸ ਤਰ੍ਹਾਂ ਦਾ ਮੇਰਾ ਮਾਲਕ ਵਾਹਿਗੁਰੂ ਕਰਾਉਂਦਾ ਹੈ, ਭਾਵ ਜਿਸ ਪਾਸੇ ਉਹਨੇ ਮੈਨੂੰ ਲਾਇਆ ਹੈ, ਭਗਤੀ ਦੇ ਵਿੱਚ ਲਾਤਾ, ਹੁਕਮ ਕਰਤਾ ਵੀ ਤੂੰ ਇਹ ਕਾਰਜ ਕਰਨਾ ਹੈ, ਤੇ ਉਹਦੇ ਵਿੱਚ ਬੜੀ ਤਨਦੇਹੀ ਨਾਲ, ਬੜੀ ਮਨ ਨਾਲ, ਸ਼ਰਧਾ ਨਾਲ ਕਰਨਾ ਕੀਤਾ ਹੈ। ਜਿਹਾ ਕਰਾਏ ਤੇਹਾ ਕਰੀ ਸਿਗਾਰ, ਜਿਸ ਤਰ੍ਹਾਂ ਦਾ ਉਹਨੇ ਕੀ ਕਰਾਇਆ ਹੈ ਉਸ ਤਰ੍ਹਾਂ ਦਾ ਹੀ ਮੈਂ ਸ਼ਿੰਗਾਰ ਕੀਤਾ ਹੈ, ਮੈਂ ਉਹਦੇ ਹੁਕਮ ਤੋਂ ਬਾਹਰ ਨਹੀਂ। ਆਪਾਂ ਜੇ ਬਾਹਰੀ ਜੀਵਨ ਵਿੱਚ ਵੇਖੀਏ, ਕੋਈ ਵਿਆਹ ਸ਼ਾਦੀ ਆਵੇ ਤੇ ਬੀਬੀਆਂ ਤੇ ਘਰ ਵਿੱਚ ਫਿਰ ਵਸੂਰਾ ਪਾ ਲੈਣਗੀਆਂ ਵੀ ਸਾਨੂੰ ਤਾਂ ਇੰਨੇ ਹਜ਼ਾਰ ਵਾਲਾ ਸੂਟ ਚਾਹੀਦਾ ਹੈ। ਉਹ ਪਤੀ ਕਹਿੰਦਾ ਵੀ ਮੇਰੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈ ਭਲੀਏ, ਕਹਿੰਦੀ, ਜਿੱਥੋਂ ਮਰਜ਼ੀ ਕਰ, ਤੇਰਾ ਭਾਵੇਂ ਦਿਵਾਲਾ ਨਿਕਲ ਜਾਵੇ, ਮੈਨੂੰ ਇਸ ਤਰ੍ਹਾਂ ਦੇ ਕੱਪੜੇ ਚਾਹੀਦੇ ਨੇ, ਇਸ ਤਰ੍ਹਾਂ ਦੀਆਂ ਵਸਤੂਆਂ ਚਾਹੀਦੀਆਂ ਨੇ। ਮਹਾਰਾਜ ਕਹਿੰਦੇ, ਪਤੀਵਰਤਾ ਸੁਹਾਗਣ ਦਾ ਇਹ ਗੁਣ ਹੈ, ਜਿਸ ਤਰ੍ਹਾਂ ਦਾ ਵੀ ਪਤੀ ਸ਼ਿੰਗਾਰ ਕਰਾਵੇ, ਜੋ ਦੇਵੇ, ਉਹਨੂੰ ਬੜੀ ਪ੍ਰਸੰਨਤਾ ਨਾਲ ਹੰਢਾਵੇ, ਉਹਨੂੰ ਸੁਹਾਗਣ ਆਖਿਆ ਗਿਆ ਹੈ। ਬਾਬਾ ਫਰੀਦ ਜੀ ਨੇ ਬੜੇ ਸੋਹਣੇ ਬਚਨਾਂ ਵਿੱਚ ਸਮਝਾਇਆ ਹੈ। ਦੋ ਇਸਤਰੀਆਂ, ਉਹਨਾਂ ਦੀ ਆਪਸ ਵਿੱਚ ਵਾਰਤਾਲਾਪ ਹੋ ਰਹੀ ਹੈ। ਇੱਕ ਗਵਾਂਢ ਦੇ ਵਿੱਚ ਪਤੀਵਰਤਾ ਇਸਤਰੀ ਰਹਿੰਦੀ ਹੈ, ਘਰ ਵਿੱਚ ਬੜੀ ਗਰੀਬੀ ਹੈ, ਇੰਨੀ ਗਰੀਬੀ ਹੈ ਕਿ ਕੋਈ ਵਧੀਆ ਮੰਜਾ ਪਲੰਗ ਵੀ ਘਰ ਵਿੱਚ ਨਹੀਂ, ਥੱਲੇ ਭੋਏ ਹੀ ਸੌਣਾ ਪੈਂਦਾ ਹੈ। ਟੁੱਟਾ ਜਿਹਾ ਘਰ ਹੈ, ਪਰ ਨਾਲ ਹੀ ਇੱਕ ਬਹੁਤ ਵੱਡੀ ਕੋਠੀ ਆਲੀਸ਼ਾਨ ਬਣੀ ਹੋਈ ਹੈ। ਤੇ ਉਹ ਜਿਹੜੀ ਆਲੀਸ਼ਾਨ ਕੋਠੀ ਵਿੱਚ ਬੀਬੀ ਰਹਿੰਦੀ ਹੈ, ਉਹਨੇ ਬੜੇ ਸੋਹਣੇ ਕੱਪੜੇ, ਬੜੇ ਵਧੀਆ ਪਦਾਰਥ, ਹਾਰ ਸ਼ਿੰਗਾਰ ਦੇ ਸਮਾਨ, ਪਰ ਉਹ ਫਿਰ ਵੀ ਖੁਸ਼ ਨਹੀਂ ਤੇ ਆਪਣੇ ਪਤੀ ਨਾਲ ਉਹਦਾ ਝਗੜਾ ਹੁੰਦਾ ਹੈ। ਇੱਕ ਦਿਨ ਉਹਦੇ ਮਨ ਵਿੱਚ ਆਇਆ ਵੀ ਇਹ ਜਿਹੜੀ ਮੇਰੇ ਗਵਾਂਢ ਵਿੱਚ ਰਹਿੰਦੀ ਹੈ, ਬੜੀ ਗਰੀਬੀ, ਇਹਨਾਂ ਦੇ ਘਰ ਵਿੱਚ ਕੋਈ ਚੱਜ ਦਾ ਪਲੰਗ ਵੀ ਮੰਜਾ ਨਹੀਂ ਹੈ, ਬਿਸਤਰਾ ਨਹੀਂ ਹੈ। ਪੁੱਛਦੀ, ਭੈਣੇ, ਤੇਰੇ ਘਰ ਵਿੱਚ ਬੜਾ ਸੁੱਖ, ਤੂੰ ਬੜੀ ਪ੍ਰਸੰਨ ਰਹਿੰਦੀ ਹੈ, ਮੈਂ ਤੇਰਾ ਚਿਹਰਾ ਸਦਾ ਹੱਸੂ ਹੱਸੂ ਕਰਦਾ ਵੇਖਿਆ ਹੈ ਤੇ ਮੇਰੇ ਮੱਥੇ ਤੇ ਤੇ ਬਾਰਾਂ ਹੀ ਵੱਜੇ ਰਹਿੰਦੇ ਨੇ, ਤਿਊੜੀਆਂ ਹੀ ਪਈਆਂ ਰਹਿੰਦੀਆਂ ਨੇ, ਮੈਂ ਤਾਂ ਖਿਝੀ ਰਹਿੰਦੀ ਹਾਂ, ਮੇਰਾ ਪਤੀ ਤਾਂ ਮੇਰੇ ਨਾਲ ਝਗੜਦਾ ਹੈ। ਤਾਂ ਬਾਬਾ ਫਰੀਦ ਜੀ ਅਸਲ ਵਿੱਚ ਉਹਨਾਂ ਨੇ ਧਰਮ ਦਾ ਉਪਦੇਸ਼ ਦੇਣਾ ਕੀਤਾ ਹੈ, ਰੂਹਾਨੀਅਤ ਦਾ ਪ੍ਰਮਾਣ ਇਸਤਰੀ ਵਾਲਾ ਵਰਤਿਆ ਹੈ। ਉਹ ਜਿਹੜੀ ਅਮੀਰ ਇਸਤਰੀ ਹੈ ਨਾ, ਉਹ ਪੁੱਛਦੀ ਹੈ, ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆ ਮੰਤ, ਕਵਣ ਸੋ ਵੇਸੋ ਹੋਂ ਕਰੀ ਜਿਤ ਵਸ ਆਵੈ ਕੰਤ। ਭੈਣੇ, ਮੈਨੂੰ ਦੱਸ, ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆ ਮੰਤ, ਮੈਂ ਕਿਹੜੇ ਅੱਖਰ ਬੋਲਾਂ, ਕਿਹੜੇ ਗੁਣ ਧਾਰਨ ਕਰਾਂ, ਕਿਹੜਾ ਸ਼ਿੰਗਾਰ ਕਰਾਂ ਕਿ ਮੇਰਾ ਪਤੀ ਖੁਸ਼ ਹੋ ਜਾਵੇ। ਜਿਵੇਂ ਤੇਰਾ ਪਤੀ ਪ੍ਰਸੰਨ ਰਹਿੰਦਾ ਹੈ, ਤੂੰ ਵੀ ਖੁਸ਼ ਰਹਿੰਦੀ ਹੈ, ਮੇਰਾ ਵੀ ਜੀਵਨ ਇਸ ਤਰ੍ਹਾਂ ਦਾ ਬਣ ਜਾਵੇ। ਤੁਹਾਡੇ ਘਰ ਵਿੱਚੋਂ ਮੈਂ ਕਦੇ ਉੱਚੀ ਆਵਾਜ਼ ਨਹੀਂ ਸੁਣੀ ਵੀ ਤੇਰਾ ਪਤੀ ਤੇਰੇ ਨਾਲ ਉੱਚਾ ਬੋਲਦਾ ਹੋਵੇ, ਤੈਨੂੰ ਮੰਦਾ ਬੋਲਦਾ ਹੋਵੇ, ਮਾਰਦਾ ਕੁੱਟਦਾ ਹੋਵੇ। ਸਾਡੇ ਘਰ ਵਿੱਚ ਤਾਂ ਇਹ ਦੂਜੇ ਚੌਥੇ ਦਿਨ ਹੋ ਜਾਂਦਾ ਝਗੜਾ।
ਤਾਂ ਉਹ ਜਿਹੜੀ ਗਰੀਬ ਘਰ ਵਾਲੀ ਇਸਤਰੀ ਸੀ ਨਾ ਪਤੀਵਰਤਾ, ਉਹ ਕਹਿੰਦੀ, ਭੈਣੇ ਇਹ ਤਿੰਨ ਗੁਣ ਧਾਰਨ ਕਰ ਲੈ, ਤੇਰਾ ਪਤੀ ਤੇਰੇ ਵੱਸ ਵਿੱਚ ਹੋ ਜਾਵੇਗਾ, ਤੇਰੇ ਤੇ ਪ੍ਰਸੰਨ ਹੋ ਜਾਵੇਗਾ। ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਇਸਤਰੀਆਂ ਨੂੰ ਅਕਸਰ ਹੁੰਦਾ ਵੀ ਮੇਰਾ ਪਤੀ ਮੇਰਾ ਕਹਿਣਾ ਮੰਨੇ, ਜੋ ਮੈਂ ਕਹਾਂ ਉਹ ਕਰੇ। ਤੇ ਬਾਬਾ ਫਰੀਦ ਜੀ ਕਹਿੰਦੇ, ਭੈਣੇ ਇਹ ਤਿੰਨ ਗੁਣ ਧਾਰਨ ਕਰ ਲੈ। ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਉਹਦੇ ਅੱਗੇ ਨਿਵ ਜਾ, ਨਿਮਰਤਾ ਨਾਲ ਬੋਲਿਆ ਕਰ। ਜੋ ਪਤੀ ਆਖੇ ਉਹਨੂੰ ਸੱਤ ਕਰਕੇ ਉਹਦੀ ਆਗਿਆ ਨੂੰ ਮੰਨਣਾ ਹੈ, ਕਿਉਂਕਿ ਕੋਈ ਵੀ ਪਤੀ ਆਪਣੀ ਪਤਨੀ ਨੂੰ ਗਲਤ ਕਰਮ ਕਰਨ ਵਾਸਤੇ ਨਹੀਂ ਕਹਿੰਦਾ। ਉਹ ਉਹ ਗੱਲ ਆਖਦਾ ਹੈ ਜਿਹਦੇ ਨਾਲ ਘਰ ਦਾ ਗੁਜ਼ਾਰਾ ਵਧੀਆ ਹੋਵੇ ਤੇ ਘਰ ਵਿੱਚ ਸੁੱਖ ਸ਼ਾਂਤ ਬਣੀ ਰਹੇ। ਆਪਣੇ ਪਤੀ ਅੱਗੇ ਨਿਵ ਜਾ, ਜੋ ਕਹਿੰਦਾ ਉਹਨੂੰ ਸੱਤ ਕਰਕੇ ਮੰਨ। ਤੇ ਜੇ ਕਿਤੇ ਗਲਤੀ ਹੋਵੇ, ਪਤੀ ਕੁਝ ਤਾੜਨਾ ਵੀ ਕਰ ਦੇਵੇ ਤੇ ਉਹਨੂੰ ਆਪਣੇ ਹਿਰਦੇ ਵਿੱਚ ਖਪਾ ਲੈਣਾ। ਅੱਜ ਆਪਾਂ ਵੇਖਦੇ ਹਾਂ ਘਰ ਵਿੱਚ ਕਿਤੇ ਮਾੜੀ ਮੋਟੀ ਗੱਲ ਹੋ ਜਾਵੇ ਤੇ ਬੀਬੀਆਂ ਮਿੰਟ ਵਿੱਚ ਫੋਨ ਲਾ ਦਿੰਦੀਆਂ ਨੇ ਪੇਕਿਆਂ ਨੂੰ, ਮੈਨੂੰ ਇਹਨੇ ਇਹ ਆਖਿਆ, ਮੈਨੂੰ ਇਹਨੇ ਇਹ ਆਖਿਆ, ਬਸ ਝਗੜਾ ਕਲੇਸ਼ ਤੇ ਤਲਾਕਾਂ ਤੱਕ ਗੱਲ ਪਹੁੰਚ ਜਾਂਦੀ ਹੈ। ਕਿੰਨਾ ਘਰ ਵਿੱਚ ਕਲੇਸ਼ ਪੈ ਗਿਆ, ਬਾਅਦ ਵਿੱਚ ਪਛਤਾਣਾ ਪੈਂਦਾ ਵੀ ਇਹ ਤਾਂ ਮਾੜੀ ਜਿਹੀ ਗੱਲ ਪਿੱਛੇ ਕਿੰਨੀ ਗੱਲ ਵੱਧ ਗਈ। ਦੂਸਰਾ ਇਹ ਗੁਣ ਬਾਬਾ ਫਰੀਦ ਜੀ ਕਹਿੰਦੇ, ਆਪਣੇ ਅੰਦਰ ਗੱਲ ਨੂੰ ਸਹਾਰਨ ਦੀ ਸ਼ਕਤੀ ਪੈਦਾ ਕਰ, ਬਰਦਾਸ਼ਤ ਕਰ, ਕਿਉਂਕਿ ਜੋ ਉਹਨੇ ਆਖਿਆ ਤੈਨੂੰ ਗਲਤ ਨਹੀਂ ਆਖਿਆ, ਤੇਰੇ ਭਲੇ ਵਾਸਤੇ ਆਖਿਆ, ਘਰ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਆਖਿਆ ਹੈ। ਤੇ ਤੀਸਰਾ ਜਿਹਬਾ ਮਣੀਆਂ ਮੰਤ, ਜੀਵਾ ਦੇ ਨਾਲ ਮਿੱਠਾ ਬੋਲਿਆ ਕਰ, ਘਰ ਵਿੱਚ ਪਰਿਵਾਰ ਵਿੱਚ ਸਤਿਕਾਰ ਬਣਿਆ ਰਹਿੰਦਾ ਹੈ। ਬਸ ਇਹ ਤਿੰਨ ਮੰਤਰ ਨੇ, ਇਹ ਤਿੰਨ ਚੀਜ਼ਾਂ ਧਾਰਨ ਕਰ ਲੈ, ਤੇਰਾ ਪਤੀ ਖੁਸ਼ ਹੋ ਜਾਵੇਗਾ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਪ੍ਰਮਾਣ ਦਿੱਤਾ ਹੈ ਇਸ ਤਰ੍ਹਾਂ ਦੇ ਪਰਿਵਾਰਾਂ ਵੱਲ ਵੇਖ ਕਰਕੇ। ਇੱਕ ਗਰੀਬ ਘਰ ਦੀ ਇਸਤਰੀ, ਉਹਨੂੰ ਪੁੱਛਿਆ ਗਿਆ ਸੀ ਵੀ ਤੂੰ ਬੜੀ ਖੁਸ਼ ਹੈ ਤੇ ਮੈਂ ਤਾਂ ਬੜੀ ਦੁਖੀ ਹਾਂ, ਕਿਉਂਕਿ ਉਹਦਾ ਪਤੀ ਪਰਦੇਸ ਵਿੱਚ ਰਹਿੰਦਾ ਸੀ, ਪੈਸਾ ਬਹੁਤ ਭੇਜਦਾ ਸੀ, ਬਹੁਤ ਵੱਡੀ ਮਹੱਲ ਵਰਗੀ ਕੋਠੀ, ਸੋਨਾ ਚਾਂਦੀ ਗਹਿਣੇ, ਕੱਪੜਾ ਲੀੜਾ ਪਦਾਰਥ। ਤੇ ਉਹਨੇ ਵੀ ਉਹ ਗਰੀਬ ਘਰ ਵਾਲੀ ਇਸਤਰੀ ਨੂੰ ਪੁੱਛਿਆ ਸੀ ਵੀ ਤੂੰ ਬੜੀ ਖੁਸ਼ ਰਹਿੰਦੀ ਹੈ, ਤੇਰੇ ਚਿਹਰੇ ਤੇ ਬੜੀ ਰੰਗਤ ਹੈ। ਤਾਂ ਉਹਨੇ ਅੱਗੋਂ ਜਵਾਬ ਦਿੱਤਾ ਸੀ ਕਿ ਰੂਖੋ ਭੋਜਨ ਭੂਮ ਸੈਨ ਸਖੀ ਪ੍ਰਿਯ ਸੰਗ ਸੂਖ ਬਿਹਾਤ। ਭਾਵੇਂ ਮੇਰੇ ਘਰ ਵਿੱਚ ਰੁੱਖਾ ਭੋਜਨ ਮੈਨੂੰ ਖਾਣ ਨੂੰ ਮਿਲਦਾ ਹੈ, ਸਬਜ਼ੀ ਵੀ ਨਹੀਂ ਮਿਲਦੀ, ਕਈ ਵਾਰ ਲੂਣ ਨਾਲ ਹੀ ਰੋਟੀ ਖਾਣੀ ਪੈਂਦੀ ਹੈ। ਰੂਖੋ ਭੋਜਨ ਭੂਮ ਸੈਨ, ਭੋਜਨ ਰੁੱਖਾ, ਘਿਓ ਵੀ ਨਹੀਂ ਮਿਲਦਾ ਰੋਟੀ ਨੂੰ ਚੋਪੜਨ ਵਾਸਤੇ, ਨਾ ਕੋਈ ਸਬਜ਼ੀ ਮਿਲਦੀ ਹੈ। ਤੇ ਸਾਡੇ ਘਰ ਵਿੱਚ ਕੋਈ ਸੌਣ ਵਾਸਤੇ ਵਧੀਆ ਪਲੰਗ ਵੀ ਨਹੀਂ, ਮੰਜਾ ਵੀ ਨਹੀਂ ਹੈ, ਧਰਤੀ ਤੇ ਹੀ ਸੌਂਦੇ ਆ। ਰੂਖੋ ਭੋਜਨ ਭੂਮ ਸੈਨ, ਭੂਮ ਭੂਮੀ ਦੇ ਉੱਪਰ ਸੈਨ ਮੈਨੇ ਸੌਣਾ। ਸਖੀ ਪ੍ਰਿਯ ਸੰਗ ਸੂਖ ਬਿਹਾਤ, ਪਰ ਮੇਰਾ ਪਤੀ ਮੇਰੇ ਘਰ ਵਿੱਚ ਮੇਰੇ ਨਾਲ ਰਹਿੰਦਾ ਹੈ, ਇਸ ਕਰਕੇ ਮੇਰੀ ਜੀਵਨ ਦੀ ਹਰ ਇੱਕ ਰਾਤ, ਹਰ ਇੱਕ ਦਿਨ ਸੁੱਖ ਨਾਲ ਬਤੀਤ ਹੁੰਦਾ ਹੈ। ਤੇ ਤੇਰੇ ਘਰ ਵਿੱਚ ਦੁੱਖ ਦਾ ਕਾਰਨ ਤੇਰੇ ਕੋਲ ਪੈਸਾ ਧਨ ਬਹੁਤ ਹੈ, ਪਰ ਤੇਰਾ ਪਤੀ ਫਿਰ ਪਰਦੇਸ ਸਿਧਾਇਓ, ਤੇਰਾ ਪਤੀ ਪਰਦੇਸ ਵਿੱਚ ਰਹਿੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸੁਹਾਗਣ ਦਾ ਇਹ ਗੁਣ ਹੈ, ਜਿਹਾ ਕਰਾਏ ਤਿਹਾ ਕਰੀ ਸਿਗਾਰ। ਜਿਸ ਤਰ੍ਹਾਂ ਦਾ ਵੀ ਪਤੀ ਨੇ ਕੱਪੜਾ ਲੀੜਾ ਲੈ ਤਾ ਉਹਨੂੰ ਖੁਸ਼ੀ ਨਾਲ ਪ੍ਰਸੰਨਤਾ ਨਾਲ ਹੰਢਾਇਆ। ਭਾਵ ਗੁਰਮੁਖ ਸੰਸਾਰ ਵਿੱਚ ਰਹਿੰਦਾ ਹੈ, ਗਰੀਬੀ ਹੋਵੇ, ਅਮੀਰੀ ਹੋਵੇ, ਦੁੱਖ ਹੋਵੇ, ਸੁੱਖ ਹੋਵੇ, ਰੋਗ ਲੱਗ ਜਾਵੇ, ਗੁਰਮੁਖ ਗੁਰੂ ਤੋਂ ਮੂੰਹ ਨਹੀਂ ਮੇੜ ਮੋੜਦਾ। ਅੱਜ ਆਪਾਂ ਪੰਜਾਬ ਦੇ ਹਾਲਾਤ ਵੇਖਦੇ ਹਾਂ, ਲੋਕ ਕੋਈ ਮਾੜਾ ਮੋਟਾ ਸੰਕਟ ਆ ਗਿਆ, ਕੋਈ ਜਾ ਕੇ ਈਸਾਈਆਂ ਨੂੰ ਮੰਨਣ ਲੱਗ ਜਾਂਦਾ ਹੈ, ਕੋਈ ਕਿਸੇ ਪਾਸੇ ਤੁਰ ਪੈਂਦਾ, ਕੋਈ ਪੀਰਾਂ ਦੀ ਕਬਰ ਤੇ ਕੱਪੜੇ ਚੜਾਉਣ ਲੱਗ ਜਾਂਦਾ ਹੈ। ਇਹ ਸੁਹਾਗਣ ਵਾਲੇ ਲੱਛਣ ਨਹੀਂ, ਇਹ ਦੁਹਾਗਣ ਵਾਲੇ ਲੱਛਣ ਨੇ, ਇਹ ਮਾੜੀ ਇਸਤਰੀ ਵਾਲੇ ਲੱਛਣ ਨੇ, ਜਿਹੜੀ ਪਤੀ ਦੇ ਘਰ ਵਿੱਚ ਪਦਾਰਥ ਨਹੀਂ ਮਿਲਿਆ ਤੇ ਛੱਡ ਕੇ ਕਹਿੰਦੀ ਮੈਂ ਦੂਜੇ ਥਾਂ ਤੇ ਜਾ ਕੇ ਬਹਿਣ ਲੱਗੀ ਹਾਂ, ਦੂਜੇ ਥਾਂ ਤੇ ਜਾ ਕੇ ਬਹਿ ਜਾਂਦੀ, ਦੂਜਾ ਨਹੀਂ ਤੇ ਤੀਜਾ, ਫਿਰ ਥਾਂ ਥਾਂ ਖੁਆਰ ਹੁੰਦੀ ਹੈ। ਉਹਨੂੰ ਕੋਈ ਦੁਨੀਆ ਵਿੱਚ ਚੰਗਾ ਨਹੀਂ ਆਖਦਾ। ਭਾਈ ਗੁਰਦਾਸ ਜੀ ਨੇ ਲਿਖਿਆ ਨਾ, ਬੇਮੁਖ ਸੁਖ ਨਾ ਦੇਖੇ ਜੋ ਛੁੱਟੜ ਛੋੜੀ। ਬੇਮੁਖ ਇਸ ਤਰ੍ਹਾਂ ਦਾ ਹੀ ਹੁੰਦਾ ਹੈ ਜਿਵੇਂ ਛੱਡੀ ਹੋਈ ਇਸਤਰੀ, ਉਹ ਜਿਹੜੀ ਹੈ ਛੁੱਟੜ ਕਦੇ ਕਿਸੇ ਥਾਂ ਚਲੀ ਗਈ, ਕਦੇ ਕਿਸੇ ਥਾਂ, ਸੁੱਖ ਨਹੀਂ ਪਾਉਂਦੀ ਉਹ। ਇਸ ਤਰ੍ਹਾਂ ਜਿਹੜਾ ਮਨਮੁਖ ਹੈ, ਬੇਮੁਖ ਹੈ ਨਾ, ਉਹ ਵੀ ਕਦੇ ਸੁੱਖ ਨਹੀਂ ਪਾਉਂਦਾ, ਕਦੇ ਕਿਸੇ ਨੂੰ ਮੱਥਾ ਟੇਕਣ ਲੱਗ ਪਿਆ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ। ਆਪਾਂ ਵੇਖ ਸਕਦੇ ਹਾਂ ਗੁਰੂ ਇਤਿਹਾਸ ਨੂੰ ਪੜ੍ਹੀਏ ਨਾ, ਬੜੇ ਬੜੇ ਅਮੀਰ ਵੀ ਗੁਰੂ ਦੇ ਸਿੱਖ ਹੋਏ ਨੇ, ਰਾਜੇ ਵੀ ਹੋਏ ਨੇ ਤੇ ਗਰੀਬ ਵੀ ਬੜੇ ਬੜੇ ਹੋਏ ਨੇ। ਜਿਵੇਂ ਭਾਈ ਸੈਦੇ ਦਾ ਜ਼ਿਕਰ ਆਉਂਦਾ ਹੈ, ਜਿਹੜਾ ਮਲਾਹ ਸੀ ਬੜਾ ਗਰੀਬ ਸੀ ਤੇ ਗੁਰੂ ਮਹਾਰਾਜ ਜੀ ਨਾਲ ਬੜਾ ਪਿਆਰ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਦੀ ਬੇੜੀ ਵਿੱਚ ਸਵਾਰ ਹੁੰਦੇ ਨੇ ਨਾ, ਤੇ ਉਹਨੇ ਹੱਥ ਬੰਨ੍ਹ ਆਖਿਆ, ਪਾਤਸ਼ਾਹ ਮੇਰੇ ਕੋਲ ਕੁਝ ਨਹੀਂ ਹੈ।
ਤੁਸੀਂ ਮੇਰੇ ਤੇ ਬੜੀ ਕਿਰਪਾ ਕੀਤੀ, ਮੈਨੂੰ ਨਵਾਜਿਆ ਹੈ। ਤੇ ਮਹਾਰਾਜ ਨੇ ਆਖਿਆ, ਦੱਸ ਕਿੰਨੇ ਪੈਸੇ ਚਾਹੀਦੇ ਨੇ? ਕਹਿੰਦਾ, ਮਹਾਰਾਜ ਤੁਹਾਡਾ ਤੇ ਮੇਰਾ ਕੰਮ ਇੱਕੋ ਜਿਹਾ ਹੈ, ਮੈਂ ਵੀ ਮਲਾਹ ਤੇ ਤੁਸੀਂ ਵੀ ਮਲਾਹ ਹੋ। ਮੈਂ ਮਲਾਹ ਇਹ ਛੋਟੇ ਜਿਹੇ ਦਰਿਆ ਦਾ, ਇੱਥੋਂ ਲੋਕਾਂ ਨੂੰ ਦੂਜੇ ਕਿਨਾਰੇ ਲਾ ਦਿੰਦਾ, ਪਾਰ ਲਾ ਦਿੰਦਾ। ਮਹਾਰਾਜ ਤੁਸੀਂ ਤਾਂ ਦੀਨ ਦੁਨੀਆ ਦੇ ਮਲਾਹ ਹੋ, ਕਿਰਪਾ ਕਰਨਾ ਜਦੋਂ ਮੇਰਾ ਅੰਤ ਸਮਾਂ ਆਵੇ ਤੇ ਮੈਨੂੰ ਵੀ ਪਾਰ ਲਾ ਦੇਣਾ। ਹੁਣ ਬੜਾ ਗਰੀਬ ਹੈ, ਪਰ ਇੰਨੀ ਸ਼ਰਧਾ ਮਹਾਰਾਜ ਦੇ ਭਰੋਸੇ ਤੇ ਦੇਖੋ, ਮਹਾਰਾਜ ਦੇ ਚਰਨਾਂ ਤੇ ਕਹਿਣ ਲੱਗਾ, ਮਹਾਰਾਜ ਐਸੀ ਮੇਰੇ ਤੇ ਕਿਰਪਾ ਕਰ ਦੇਣੀ। ਹੋਰ ਕਿਸੇ ਨੂੰ ਮੱਥਾ ਨਹੀਂ ਟੇਕਿਆ, ਗੁਰੂ ਦਾ ਬਣ ਗਿਆ ਤੇ ਗੁਰੂ ਨੇ ਪਾਰ ਕਰ ਦਿੱਤਾ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਪ੍ਰਸੰਗ ਆਉਂਦੇ ਨੇ। ਭਾਈ ਲਾਲੋ ਦੇ ਘਰ ਜਾ ਕੇ ਮਹਾਰਾਜ ਰਹਿੰਦੇ ਨੇ, ਰੁੱਖੀ ਰੋਟੀ ਉੱਥੇ ਮਿਲਦੀ ਹੈ, ਬਾਜਰੇ ਦੀ ਕੋਧਰੇ ਦੀ ਰੋਟੀ ਖਾਣ ਨੂੰ ਮਿਲਦੀ ਹੈ। ਭਾਈ ਮਰਦਾਨੇ ਨੇ ਆਖਿਆ ਸੀ ਨਾ, ਮਹਾਰਾਜ ਛੱਤੀ ਪ੍ਰਕਾਰ ਦੇ ਪਦਾਰਥ ਛੱਡ ਕੇ ਤੇ ਇੱਥੇ ਤੁਸੀਂ ਕੋਧਰੇ ਦੀ ਰੋਟੀ ਆ ਕੇ ਖਾਣ ਬੈਠ ਗਏ। ਮਹਾਰਾਜ ਕਹਿੰਦੇ ਕਿ ਗਰਾਹੀ ਮੂੰਹ ਵਿੱਚ ਤਾਂ ਪਾ ਸੀ। ਜਦੋਂ ਇੱਕ ਬੁਰਕੀ ਤੋੜ ਕੇ ਮੂੰਹ ਵਿੱਚ ਪਾਈ ਨਾ ਤੇ ਅੰਮ੍ਰਿਤ ਵਰਗਾ ਰਸ ਆਇਆ। ਤੇ ਭਾਈ ਮਰਦਾਨਾ ਜੀ ਬੜੇ ਪ੍ਰਸੰਨ ਹੋ ਗਏ, ਕਹਿੰਦੇ ਮਹਾਰਾਜ ਇੰਨਾ ਰਸ। ਪਾਤਸ਼ਾਹ ਕਹਿੰਦੇ ਭਾਈ ਇਹ ਭਾਈ ਲਾਲੋ ਭਾਵੇਂ ਗਰੀਬ ਜ਼ਰੂਰ ਹੈ, ਪਰ ਇਹਦੇ ਵਿੱਚ ਪ੍ਰੇਮ ਸ਼ਰਧਾ ਭਾਵਨਾ ਬੜੀ ਹੈ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਸਦਾ ਰਜਾ ਵਿੱਚ ਰਹਿੰਦੇ ਨੇ। ਜਿਹਾ ਕਰਾਏ ਤੇਹਾ ਕਰੀ ਸ਼ਿੰਗਾਰ, ਜਿਸ ਤਰ੍ਹਾਂ ਦਾ ਵੀ ਸ਼ਿੰਗਾਰ ਕਰਾਤਾ ਕੋਈ ਗੱਲ ਨਹੀਂ, ਉਸੇ ਕਰਮ ਵਿੱਚ ਰਹਿੰਦੇ ਨੇ, ਉਸੇ ਜੀਵਨ ਵਿੱਚ ਰਹਿੰਦੇ ਨੇ, ਪਰ ਉਹਨਾਂ ਦਾ ਪ੍ਰੇਮ ਨਹੀਂ ਘਟਦਾ, ਉਹ ਲਾਂਭਾ ਨਹੀਂ ਦਿੰਦੇ। ਜਾਂ ਤਿਸ ਭਾਵੈ ਤਾ ਕਰੇ ਭੋਗ, ਕਿਉਂਕਿ ਉਹਨਾਂ ਨੂੰ ਪਤਾ ਹੈ ਜਦੋਂ ਰੱਬ ਨੂੰ ਭਾ ਗਈ ਤਾਂ ਵਾਹਿਗੁਰੂ ਫਿਰ ਕਰੇ ਭੋਗ, ਆਪਣੇ ਚਰਨਾਂ ਦਾ ਰਸ ਦਿੰਦਾ ਹੈ, ਆਪਣੇ ਚਰਨਾਂ ਨਾਲ ਜੋੜ ਲੈਂਦਾ ਹੈ, ਆਪਣੇ ਵਿੱਚ ਲੀਨ ਕਰ ਲੈਂਦਾ ਹੈ ਸੁਰਤ ਕਰਕੇ। ਤਨ ਮਨ ਸਾਚੇ ਸਾਹਿਬ ਜੋਗ ਰਹਾਉ। ਮਹਾਰਾਜ ਕਹਿੰਦੇ ਜਿਹੜੀ ਸੁਹਾਗਣ ਗੁਰਮੁਖ ਜਿਹੜੀ ਜੀਵ ਇਸਤਰੀ ਹੈ, ਉਹ ਕਹਿੰਦੀ ਮੇਰਾ ਤਨ ਮਨ ਤਾਂ ਹੁਣ ਸੱਚੇ ਸਾਹਿਬ ਜੋਗਾ ਹੀ ਹੈ, ਮੈਂ ਕਿਸੇ ਹੋਰ ਵੱਲ ਨਹੀਂ ਵੇਖਣਾ। ਸੁਹਾਗਣ ਦਾ ਇਹ ਲੱਛਣ ਹੈ। ਗਰੀਬੀ ਆਵੇ, ਅਮੀਰੀ ਆਵੇ, ਦੁੱਖ ਆਵੇ, ਰੋਗ ਆਵੇ, ਕੁਝ ਵੀ ਹੋਵੇ, ਉਹ ਮਾਲਕ ਦਾ ਦਰ ਨਹੀਂ ਛੱਡਦੀ। ਰਹਾਉ ਵਿਸ਼ਰਾਮ ਦੇ ਕੇ ਕਹਿੰਦੇ ਉਸਤਤ ਨਿੰਦਿਆ ਕਰੇ, ਉਸਤਤ ਨਿੰਦਾ ਕਰੇ ਕਿਆ ਕੋਈ। ਹੁਣ ਉਹ ਦੁਨੀਆ ਦੀ ਉਸਤਤ ਵਿੱਚ ਵੀ ਨਹੀਂ ਰਹਿੰਦੀ, ਦੁਨੀਆ ਨਿੰਦਿਆ ਕਰੇ ਤਾਂ ਵੀ ਨਹੀਂ, ਉਹ ਕਹਿੰਦੇ ਮੈਂ ਤੇ ਆਪਣੇ ਪਤੀ ਦੀ ਗੱਲ ਮੰਨਣੀ ਹੈ। ਦੁਨੀਆ ਦੀ ਝੂਠੀ ਉਸਤਤ ਦੇ ਵਿੱਚ ਨਹੀਂ ਪੈਣਾ ਤੇ ਨਾ ਦੁਨੀਆ ਨਿੰਦਾ ਕਰੇ ਉਹਦੀ ਵੀ ਪਰਵਾਹ ਨਹੀਂ। ਜਾਂ ਆਪੇ ਕਰ ਵਰਤੈ ਏਕੋ ਸੋਈ, ਕਿਉਂਕਿ ਗੁਰਮੁਖ ਕਹਿੰਦੇ ਸਾਰੇ ਪਾਸੇ ਵਾਹਿਗੁਰੂ ਆਪ ਹੀ ਵਰਤਦਾ ਹੈ। ਗੁਰ ਪ੍ਰਸਾਦੀ ਪਿਰਮ ਕਸਾਈ। ਮਹਾਰਾਜ ਕਹਿੰਦੇ ਗੁਰੂ ਦੀ ਕਿਰਪਾ ਨਾਲ ਪਿਰਮ ਵਾਹਿਗੁਰੂ ਪਰਮਾਤਮਾ ਦੇ ਪ੍ਰੇਮ ਵਿੱਚ ਕਸਾਈ ਮੈਨੇ ਖਿੱਚੀ ਗਈ, ਜੁੜ ਗਈ। ਮਿਲੋਗੀ ਦਿਆਲ ਪੰਜ ਸ਼ਬਦ ਵਜਾਈ, ਹੁਣ ਮੈਂ ਆਪਣੇ ਵਾਹਿਗੁਰੂ ਪਰਮਾਤਮਾ ਨੂੰ ਮਿਲ ਪਵਾਂਗੀ। ਤੇ ਪੰਜੇ ਸ਼ਬਦ ਅਨਾਦ ਨਾਦ ਉਹ ਮੇਰੇ ਅੰਦਰ ਵੱਜਣਗੇ, ਕਿਉਂਕਿ ਗੁਰਮੁਖਾਂ ਨੂੰ ਆਭਾਸ ਹੋ ਜਾਂਦਾ ਹੈ ਕਿ ਮੈਨੂੰ ਹੁਣ ਉਹ ਅਵਸਥਾ ਪ੍ਰਾਪਤ ਹੋਵੇਗੀ। ਭਣਤ ਨਾਨਕ ਕਰੇ ਕਿਆ ਕੋਏ। ਮਹਾਰਾਜ ਭਣਤ ਦਾ ਅਰਥ ਹੈ ਬੋਲਣਾ, ਬਿਆਨ ਕਰਨਾ, ਆਖਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਕੋਈ ਵੀ ਜੀਵ ਕੋਈ ਕਿਸੇ ਦੇ ਹੱਥ ਵਿੱਚ ਪਾਵਰ ਨਹੀਂ ਉਹ ਕੁਝ ਕਰ ਸਕੇ। ਜਿਸ ਨੂੰ ਆਪ ਮਿਲਾਵੈ ਸੋਏ, ਜਿਸ ਨੂੰ ਵਾਹਿਗੁਰੂ ਆਪਣੇ ਵਿੱਚ ਮਿਲਾ ਲੈਂਦਾ ਹੈ। ਭਾਈ ਕੋਈ ਵੀ ਮਨੁੱਖ ਆਪਣੇ ਆਪ ਰੱਬ ਤੱਕ ਨਹੀਂ ਪਹੁੰਚ ਸਕਦਾ। ਗੁਰਮੁਖਾਂ ਨੂੰ ਸਮਝ ਆ ਗਈ ਕਿ ਉਹ ਆ ਰੱਬ ਆਪ ਹੀ ਮਿਲਾਨ ਵਾਲਾ। ਭੈਰੋ ਮਹੱਲਾ ਤੀਜਾ। ਅਗਲਾ ਸ਼ਬਦ ਮਹਾਰਾਜ ਕਹਿੰਦੇ ਸੋ ਮੁਨ ਜੇ ਮਨ ਕੀ ਦੁਬਿਧਾ ਮਾਰੇ। ਹੁਣ ਬਾਹਰੋਂ ਮੌਨ ਧਾਰਨ ਕਰਕੇ ਮੁਨੀ ਜੀ ਬਣ ਗਏ, ਪਰ ਮਹਾਰਾਜ ਕਹਿੰਦੇ ਮੁਨੀ ਕੌਣ ਹੈ? ਜਿਹਨੇ ਮਨ ਦੀ ਦੁਬਿਧਾ ਨੂੰ ਮਾਰ ਲਿਆ ਹੈ। ਦੁਬਿਧਾ ਦਾ ਕੀ ਅਰਥ ਹੈ? ਦੋ ਵਿਧਾ ਹੋ ਕੇ ਚੱਲਣਾ, ਕਦੇ ਉਧਰ ਕਦੇ ਉਧਰ। ਦੁਬਿਧਾ ਮਾਰ ਬ੍ਰਹਮ ਵਿਚਾਰੇ, ਉਹ ਦੁਬਿਧਾ ਨੂੰ ਮਾਰ ਕੇ ਬ੍ਰਹਮ ਦੀ ਵਿਚਾਰ ਨੂੰ ਆਪਣੇ ਜੀਵਨ ਵਿੱਚ ਲਿਆਉਂਦਾ ਹੈ। ਇਸ ਮਨ ਕੋ ਕੋਈ ਖੋਜੋ ਭਾਈ। ਮਹਾਰਾਜ ਕਹਿੰਦੇ ਭਾਈ ਇਸ ਮਨ ਨੂੰ ਖੋਜਣਾ ਕਰੋ। ਗੁਰੂ ਅਮਰਦਾਸ ਜੀ ਕਹਿੰਦੇ ਮਨ ਖੋਜੇ ਨਾਮ ਨੌ ਨਿਧ ਪਾਈ। ਜਦੋਂ ਆਪਣੇ ਮਨ ਨੂੰ ਖੋਜੋਗੇ ਨਾ ਤਾਂ ਨੌ ਨਿਧ ਨਾਮ ਖਜ਼ਾਨਾ ਪ੍ਰਾਪਤ ਹੋ ਜਾਵੇਗਾ ਅੰਦਰੋਂ ਹੀ। ਰਹਾਉ ਵਿਸ਼ਰਾਮ ਦੇ ਕੇ ਕਹਿੰਦੇ ਮੂਲ ਮੋਹ ਕਰ ਕਰਤੈ ਜਗਤ ਉਪਾਇਆ। ਪਰ ਇਹ ਸੰਸਾਰ ਦਾ ਮੋਹ ਬੜਾ ਪ੍ਰਬਲ ਹੈ, ਕਿਉਂਕਿ ਵਾਹਿਗੁਰੂ ਨੇ ਇਹ ਸਾਰੇ ਸੰਸਾਰ ਨੂੰ ਚਲਾਉਣ ਵਾਸਤੇ ਵਾਸਤੇ ਮੂਲ ਰੂਪ ਦੇ ਵਿੱਚ ਮੋਹ ਨੂੰ ਰੱਖਿਆ ਹੈ। ਜੇ ਸੰਸਾਰ ਵਿੱਚ ਮੋਹ ਨਾ ਹੋਵੇ ਸੰਸਾਰ ਚੱਲੇਗਾ ਹੀ ਨਹੀਂ, ਬੰਦਾ ਕੋਈ ਕੰਮ ਹੀ ਨਹੀਂ ਕਰੇਗਾ। ਮੂਲ ਮੋਹ ਕਰ ਕਰਤੈ ਜਗਤ ਉਪਾਇਆ। ਵਾਹਿਗੁਰੂ ਨੇ ਮੋਹ ਨੂੰ ਪੈਦਾ ਕਰਕੇ ਨਾ ਮੂਲ ਰੂਪ ਵਿੱਚ ਰੱਖਿਆ ਹੈ ਤੇ ਸਾਰਾ ਜਗਤ ਇਸ ਤਰ੍ਹਾਂ ਪੈਦਾ ਕੀਤਾ ਹੈ। ਪਸ਼ੂ ਪੰਛੀਆਂ ਅੰਦਰ ਵੀ ਮੋਹ ਹੈ, ਸਾਰਿਆਂ ਦੇ ਅੰਦਰ ਮੋਹ ਹੈ। ਮਮਤਾ ਲਾਏ ਭਰਮ ਭੁਲਾਇਆ। ਇਸ ਤਰ੍ਹਾਂ ਵਾਹਿਗੁਰੂ ਨੇ ਸੰਸਾਰ ਦੀ ਮਮਤਾ ਲਾ ਕੇ ਨਾ, ਪਦਾਰਥ ਦੀ, ਪਰਿਵਾਰ ਦੀ ਮਮਤਾ ਲਾ ਕੇ ਤੇ ਜੀਵ ਨੂੰ ਭਰਮ ਵਿੱਚ ਭੁਲਾ ਦਿੱਤਾ। ਇਸ ਮਨ ਤੇ ਸਭ ਪਿੰਡ ਪ੍ਰਾਣਾ, ਇਸ ਮਨ ਨੂੰ ਮੋਹ ਲੱਗਾ ਹੋਇਆ ਹੈ ਤੇ ਇਸ ਮਨ ਤੋਂ ਹੀ ਇਹ ਸਭ ਪਿੰਡ ਪ੍ਰਾਣ ਆਦਿਕ ਵਜੂਦ ਵਿੱਚ ਆਏ ਨੇ। ਭਾਵ ਮਨ ਦੀ ਵਾਸਨਾ ਕਰਕੇ, ਮੋਹ ਕਰਕੇ ਵਾਰ-ਵਾਰ ਜੀਵਨ ਮਿਲਦਾ ਹੈ। ਮਨ ਕੈ ਵਿਚਾਰ ਹੁਕਮ ਬੁਝ ਸਮਾਣਾ। ਤੇ ਮਨ ਹੀ ਉਹ ਸ਼ਕਤੀ ਹੈ ਜਦੋਂ ਵਿਚਾਰ ਕਰਨ ਲੱਗ ਪਏ ਨਾ ਵੀ ਇਹ ਜੀਵਨ ਮਿਲਿਆ ਕਿਉਂ ਹੈ, ਤੇ ਵਾਹਿਗੁਰੂ ਦੇ ਹੁਕਮ ਦੇ ਨੂੰ ਜਾਣਨਾ ਕੀਤਾ ਤਾਂ ਹੁਕਮ ਨੂੰ ਬੁੱਝ ਕੇ ਵਾਹਿਗੁਰੂ ਵਿੱਚ ਸਮਾ ਗਏ। ਕਰਮ ਹੋਵੇ ਗੁਰ ਕਿਰਪਾ ਕਰੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਦੋਂ ਰੱਬ ਦੀ ਬਖਸ਼ਿਸ਼ ਹੁੰਦੀ ਹੈ ਤਾਂ ਗੁਰੂ ਦੀ ਕਿਰਪਾ ਮਿਲਦੀ ਹੈ।
ਇਹ ਮਨ ਜਾਗੈ, ਇਸ ਮਨ ਕੀ ਦੁਬਿਧਾ ਮਰੈ। ਤੇ ਜਦੋਂ ਗੁਰੂ ਦੀ ਕਿਰਪਾ ਹੁੰਦੀ, ਫਿਰ ਇਹ ਮਨ ਜਾਗ ਜਾਂਦਾ ਹੈ, ਇਸ ਮਨ ਦੀ ਦੁਬਿਧਾ ਮਰ ਜਾਂਦੀ ਹੈ। ਮਨ ਕਾ ਸੁਭਾਉ ਸਦਾ ਬੈਰਾਗੀ। ਫਿਰ ਮਨ ਦਾ ਉਹ ਸੁਭਾਅ ਜਿਹੜਾ ਵੈਰਾਗੀ ਹੈ, ਉਹ ਪ੍ਰਗਟ ਹੋ ਜਾਂਦਾ ਹੈ, ਜੋ ਛੁਪਿਆ ਹੋਇਆ ਸੀ। ਜੋ ਮਨ ਸੰਸਾਰ ਵਿੱਚ ਖਚਤ ਹੈ, ਫਿਰ ਇਹ ਸੰਸਾਰ ਤੋਂ ਉੱਪਰ ਉੱਠ ਜਾਂਦਾ ਹੈ। ਸਭ ਮਹਿ ਵਸੈ ਅਤੀਤ ਅਨੁਰਾਗੀ। ਤੇ ਪਤਾ ਲੱਗ ਜਾਂਦਾ ਉਹ ਵਾਹਿਗੁਰੂ ਪਰਮਾਤਮਾ ਸਾਰਿਆਂ ਦੇ ਵਿੱਚ ਵਸ ਰਿਹਾ ਹੈ, ਅਤੀਤ ਹੋ ਕਰਕੇ ਸਾਰਿਆਂ ਤੋਂ ਨਿਰਲੇਪ ਵੱਖਰਾ ਹੈ। ਗੁਰਮੁਖ ਉਸ ਰੱਬ ਨੂੰ ਵੇਖ ਲੈਂਦੇ ਨੇ। ਕਹਿਤ ਨਾਨਕ ਜੋ ਜਾਣੈ ਭੇਉ, ਆਦਿ ਪੁਰਖ ਨਿਰੰਜਨ ਦੇਉ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੋ ਸੇਵਕ ਵਾਹਿਗੁਰੂ ਪਰਮਾਤਮਾ ਦੇ ਨੇੜੇ ਹੁੰਦੇ ਨੇ, ਉਹ ਵਾਹਿਗੁਰੂ ਦੇ ਭੇਦ ਨੂੰ ਜਾਣ ਲੈਂਦੇ ਨੇ ਕਿ ਸਾਰੇ ਪਾਸੇ ਆਦਿ ਪੁਰਖ ਨਿਰੰਜਨ ਦੇਉ, ਸਾਰੇ ਪਾਸੇ ਰੱਬ ਆਪ ਹੀ ਆਪ ਹੈ। ਵਾਹਿਗੁਰੂ ਪਰਮਾਤਮਾ ਸਾਰਿਆਂ ਦੇ ਹਿਰਦੇ ਦੀ ਗੱਲ ਨੂੰ ਜਾਣਦਾ ਹੈ, ਸਾਰੇ ਭੇਦਾਂ ਨੂੰ ਜਾਣਦਾ ਹੈ। ਜਿਨ੍ਹਾਂ ਨੇ ਨਾਮ ਜਪਿਆ, ਉਹਨਾਂ ਨੇ ਵਾਹਿਗੁਰੂ ਦਾ ਭੇਦ ਲੈ ਲਿਆ ਕਿ ਸਾਰਿਆਂ ਦਾ ਆਦ, ਸਾਰਿਆਂ ਦਾ ਮੁੱਢ ਰੱਬ ਹੈ। ਪੁਰਖ ਸਾਰਿਆਂ ਵਿੱਚ ਪੂਰਿਆ ਹੋਇਆ ਪਰਮਾਤਮਾ ਹੈ। ਨਿਰੰਜਨ ਮਾਇਆ ਦੇ ਕਾਲਖ ਤੋਂ ਰਹਿਤ ਉਹ ਵਾਹਿਗੁਰੂ ਹੈ। ਦੇਉ, ਦੇਉ ਦਾ ਅਰਥ ਹੈ ਪ੍ਰਕਾਸ਼ ਰੂਪ ਹੈ ਉਹ। ਕਿਤੇ ਵਾਹਿਗੁਰੂ ਨੂੰ ਕਿਸੇ ਆਕਾਰ ਵਿੱਚ ਨਾ ਲੱਭਣ ਲੱਗ ਜਾਣਾ ਵੀ ਉਹ ਕੋਈ ਮੂਰਤੀ ਬਣ ਕੇ ਆਵੇਗਾ, ਉਹ ਪ੍ਰਕਾਸ਼ ਰੂਪ ਹੈ। ਇਸ ਤਰ੍ਹਾਂ ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਪਾਵਨ ਬਾਣੀ ਦੇ ਦੁਆਰਾ ਉਪਦੇਸ਼ ਕੀਤਾ। ਸਤਿਗੁਰੂ ਦੀ ਬਾਣੀ ਅਗਾਧ ਬੋਧ ਹੈ ਜੀ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਹੈ, ਬੇਨਤੀ ਹੈ, ਪਾਤਸ਼ਾਹ ਕਿਰਪਾ ਕਰੋ, ਆਪ ਜੀ ਦੀ ਬਾਣੀ ਦਾ ਮਹਾਨ ਉਪਦੇਸ਼ ਸਾਡੇ ਮਨ ਵਿੱਚ ਵਸ ਜਾਵੇ। ਰਹਿਮਤ ਕਰੋ, ਬਖਸ਼ਿਸ਼ ਕਰੋ, ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।